ਨੀ ਲਾ ਕੇ ਤਿੰਨ ਪੈਗ ਬੱਲੀਏ, ਪੈਂਦੇ ਭੰਗੜੇ ਗੱਡੀ ਦੀ ਡਿੱਗੀ ਖੋਲ ਕੇ।
ਉਹ ਗੱਡੀ ਤੋਂ ਜ਼ਿਆਦਾ ਆ ਕੰਜਰੋ, ਆਪਾਂ ਜਾਵਾਂਗੇ ਕਾਹਤੇ ਓਏ?
ਬਾਈ।
ਉਹ ਗੱਲ ਪੱਕੀ ਹੈ ਬਾਈ।
ਗੱਲ ਤਾਂ ਬਾਕੀ ਹੈ, ਮੈਨੂੰ ਤਾਂ ਇਸ ਵੇਲੇ ਝੋਲਾ ਜਿਹਾ ਦਿੰਦਾ, ਆਪੇ ਛੱਡ ਸੁੱਟ ਕੇ ਆਏ ਮੈਨੂੰ। ਹੱਲ ਕਰੋ ਬਾਈ ਕਿਸੇ ਚੀਜ਼ ਦਾ।
ਔਰ ਬਾਈ ਯਾਰ।
ਉਹ ਮੈਨੂੰ ਲੱਗਦਾ ਉਹ ਮੋਟਰਸਾਈਕਲ ਆਉਂਦਾ ਉਹ ਵੇ।
ਬਾਈ, ਕਿਸੇ ਤੇ ਮਰਜ਼ੀ ਲਾਇਆ, ਮੇਰੇ ਕੰਡਾ ਗੱਡੀ ਮੰਗਾ ਲਾ ਕੋਈ, ਘਰੇ ਛੱਡ ਗਿਆ ਮੈਨੂੰ।
Excuse me.
ਰੋਕ ਰੋਕ ਰੋਕ।
ਰੋਕ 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 ਰੋਕ।
ਓਏ ਮੁੰਡਿਆ, ਕੀ ਹੋ ਗਿਆ?
ਅਸੀਂ ਜਾਣਾ ਪਿੰਡ।
ਅੱਛਾ।
ਸਾਨੂੰ ਛੱਡ ਕੇ ਆ ਬਾਈ।
ਅਸੀਂ ਤੈਨੂੰ 500।
500, 500।
ਪੈਸੇ ਮੈਂ ਦੇਵਾਂਗਾ।
ਇਹ ਸਾਲੇ ਰੋਜ਼ ਤੰਗ ਕਰਦੇ ਆ, ਇਹਨਾਂ ਨੂੰ ਬਣਾਉਣੇ ਆ ਬੁੱਧੂ ਅੱਜ।
ਪਿੰਡ।
ਚਲੋ ਫਿਰ ਬਾਈ ਬਾਈ ਬਾਈ। ਚੱਲ ਬਾਈ, ਬੈਠ ਬੈਠ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਬਾਈ, ਕੁਛ ਨਹੀਂ।
ਬੈਠ ਬੈਠ।
ਉਹ ਮੈਨੂੰ ਘੱਟ ਚੜੀ, ਤੈਨੂੰ ਪਤਾ ਨਹੀਂ ਲੱਗਦੀ। ਦੇਖੀ ਦੇਖੀ, ਚਲੋ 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 ਉਹ ਚਲੋ ਬਾਈ, ਘਰ ਆ ਗਿਆ ਤੁਹਾਡੇ, ਉਤਰੋ, ਚਲੋ ਚਲੋ, ਉਤਰੋ ਉਤਰੋ ਬਾਈ, ਉਤਰੋ।
ਚਲੋ ਬਾਈ। ਬਾਈ ਧੰਨਵਾਦ ਬਾਈ, ਧੰਨਵਾਦ ਬਾਈ ਤੇਰਾ।
ਕੋਈ ਨਹੀਂ ਬਾਈ, ਕੋਈ ਨਹੀਂ।
ਕਿੰਨੇ ਪੈਸੇ ਆ ਬਾਈ? ਦੇ ਬਾਈ ਨੂੰ ਪੈਸੇ, ਪੈਸੇ ਦੇ ਬਾਈ ਨੂੰ।
ਬਾਈ ਬਹੁਤ ਛੇਤੀ ਆ ਗਿਆ।
ਬਾਈ। ਹਾਂ, ਕੀ ਹੋ ਗਿਆ?
ਮੈਨੂੰ ਲੱਗਦਾ ਸਾਲਿਆਂ ਨੂੰ ਪਤਾ ਲੱਗ ਗਿਆ।
ਉਹ ਬਾਈ, ਇਹਨੂੰ ਕੀ ਹੋ ਗਿਆ ਬਾਈ? ਲੱਪੜ ਕਾਹਤੋਂ ਮਾਰਿਆ?
ਸਾਲਿਆ, ਹੌਲੀ ਚਲਾਇਆ ਕਰ, ਮਰਵਾ ਹੀ ਦੇਣਾ ਸੀ ਅੱਜ ਤਾਂ ਤੂੰ।